ਹੋ ਗਿਆ ਜੀ ਵੀ ਸਾਡੇ ਬੱਚੇ ਨਾ ਜਿਹੜੇ ਬੇਗੁਨਾਹ ਮਰ ਰਹੇ ਨੇ, ਉਹਨਾਂ ਦੀ ਬਰਬਾਦੀ ਆ ਰਹੀ ਹੈ। ਛੋਟੇ ਛੋਟੇ ਬੱਚੇ ਨੇ, ਮਾਵਾਂ ਕਿੱਥੇ ਬੱਚੇ ਲੈ ਕੇ ਜਾਣ ਆਪਦੇ? ਜਿਹਦੇ ਅੱਜ ਤਿੰਨ ਤਿੰਨ ਚਾਰ ਚਾਰ ਬੱਚੇ ਨੇ, ਉਹ ਕਿੱਥੇ ਛੱਡ ਕੇ ਜਾਣ?
ਨਾਭਾ ਦੇ ਰੋਹਟੀ ਛੀਨਾ ਵਿੱਚ ਐਸਪੀ ਪਟਿਆਲਾ ਤੇ ਡੀਐਸਪੀ ਨਾਭਾ ਵੱਲੋਂ ਭਾਰੀ ਪੁਲਿਸ ਫੋਰਸ ਦੇ ਨਾਲ ਨਸ਼ਾ ਤਸਕਰਾਂ ਦੇ ਘਰਾਂ ਉੱਪਰ ਰੇਡ ਮਾਰੀ ਗਈ। ਦੱਸਿਆ ਜਾ ਰਿਹਾ ਕਿ ਨਸ਼ਾ ਤਸਕਰ ਪਹਿਲਾਂ ਹੀ ਆਪਣੇ ਘਰਾਂ ਨੂੰ ਤਾਲੇ ਲਗਾ ਕੇ ਰਫੂ ਚੱਕਰ ਹੋ ਗਏ। ਪੁਲਿਸ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਆ ਕਿ ਜਾਂ ਤਾਂ ਉਹ ਨਸ਼ੇ ਦਾ ਕਾਰੋਬਾਰ ਛੱਡ ਦੇਣ, ਨਹੀਂ ਤਾਂ ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਪਿਛਲੇ ਦਿਨੀਂ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਏ, ਜਿਹਦੇ ਮੈਂਬਰ ਹਰਪਾਲ ਸਿੰਘ ਚੀਮਾ, ਅਮਨ ਅਰੋੜਾ, ਬਲਬੀਰ ਸਿੰਘ, ਲਾਲਜੀਤ ਭੁੱਲਰ ਤੇ ਤਰਨਪ੍ਰੀਤ ਸਿੰਘ ਸੌਂਦ ਕਮੇਟੀ ਮੈਂਬਰ ਨੇ ਤੇ ਇਹਨਾਂ ਸਭ ਦੀ ਅਗਵਾਈ ਹਰਪਾਲ ਸਿੰਘ ਚੀਮਾ ਨੂੰ ਸੌਂਪੀ ਗਈ ਹੈ। ਸਰਕਾਰ ਦਾ ਕਹਿਣਾ ਕਿ ਇਹ ਕਮੇਟੀ ਅਸੀਂ ਨਸ਼ਿਆਂ ਨੂੰ ਠੱਲ੍ਹ ਪਾਉਣ ਵਾਸਤੇ ਨਿਯੁਕਤ ਕੀਤੀ ਆ, ਇਹ ਸਰਚ ਆਪਰੇਸ਼ਨ ਚਲਾਉਣਗੇ। ਕੀ ਪੰਜਾਬ ਸਰਕਾਰ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੇਗੀ? ਕੀ ਪੰਜਾਬ ਵਿੱਚੋਂ ਨਸ਼ਾ ਖਤਮ ਹੋਵੇਗਾ? ਕੀ ਸਰਕਾਰ ਨਸ਼ਿਆਂ ਨੂੰ ਠੱਲ੍ਹ ਪਾਵੇਗੀ? ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਰੋਹਟੀ ਛੀਨਾ ਦੇ ਵਾਸੀ ਨੇ, ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਦੇ ਹੱਥੋਂ ਅਸੀਂ ਬਹੁਤ ਤੰਗ ਪਰੇਸ਼ਾਨ ਆ, ਕਿਉਂਕਿ ਪਿੰਡ ਦੇ ਨੌਜਵਾਨ ਨਸ਼ਿਆਂ ਵਿੱਚ ਗਰਸੇ ਗਏ ਨੇ, ਨਸ਼ਿਆਂ ਨਾਲ ਮਰ ਰਹੇ ਨੇ। ਨਸ਼ਾ ਤਸਕਰ ਪੈਸੇ ਕਮਾ ਕਮਾ ਕੇ ਵੱਡੀਆਂ ਕੋਠੀਆਂ, ਕਾਰਾਂ ਖਰੀਦ ਰਹੇ ਨੇ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨਸ਼ਾ ਤਸਕਰਾਂ ਤੇ ਕਾਰਵਾਈ ਕਰੇ, ਨਸ਼ਿਆਂ ਨੂੰ ਠੱਲ੍ਹ ਪਾਵੇ। ਸੁਣੋ ਇਸ ਮਾਮਲੇ ਵਿੱਚ ਡੀਐਸਪੀ ਮਨਦੀਪ ਕੌਰ ਦਾ ਕੀ ਕਹਿਣਾ।
ਜਿਵੇਂ ਦੇਖ ਹੀ ਰਹੇ ਹੋ ਕਿ ਕਾਫੀ ਦਿਨਾਂ ਤੋਂ ਜਿਵੇਂ ਗਵਰਨਮੈਂਟ ਔਰ ਪੰਜਾਬ ਪੁਲਿਸ ਜਿਹੜੀ ਆ ਇੱਕ ਮੁਹਿੰਮ ਚਲਾਈ ਹੋਈ ਆ ਕਾਸੋ ਆਪਰੇਸ਼ਨ ਦੀ, ਜਿਹਦੇ ਵਿੱਚ ਜਿੰਨੇ ਵੀ ਡਰੱਗ ਸਮਗਲਰ ਹੈਗੇ ਆ ਉਹਨਾਂ ਤੇ ਵੱਖ-ਵੱਖ ਥਾਵਾਂ ਤੇ ਕਾਰਵਾਈਆਂ ਚੱਲ ਰਹੀਆਂ ਆ। ਅਸੀਂ ਵੀ ਉਸੇ ਸਬੰਧ ਦੇ ਵਿੱਚ ਇੱਥੇ ਰੇਡ ਚੱਲ ਰਹੀ ਆ। ਸਾਡੀ ਇਹ ਕੋਸ਼ਿਸ਼ ਹੈ ਵੀ ਜਿੰਨੇ ਵੀ ਸਮਗਲਰ ਜਿਹੜੇ ਕੰਮ ਕਰਦੇ ਆ ਡਰੱਗ ਦਾ, ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਤੇ ਉਹਨਾਂ ਤੇ FIR ਜਿਹੜੀਆਂ ਦਿੱਤੀਆਂ ਜਾਣ।
ਕਿੰਨੇ ਕੁ ਪਰਿਵਾਰ ਨੇ ਜੀ ਇੱਥੇ ਜਿਹੜੇ
ਇੱਥੇ ਜਿਹੜੇ ਹਜੇ ਤੱਕ ਮੇਰੇ ਕੋਲ ਲਿਸਟ ਆਈ ਆ, 7-8 ਘਰ ਹੈਗੇ ਆ ਜਿਹੜੇ ਆਇਡੈਂਟੀਫਾਈ ਹੋਏ ਆ। ਸਾਡੀ ਇਹੀ ਕੋਸ਼ਿਸ਼ ਹੈ ਵੀ ਉਹਨਾਂ ਉੱਪਰ FIR ਦਰਜ ਕਰਕੇ, ਰਿਕਵਰੀ ਕਰਕੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਭੇਜਿਆ ਜਾਵੇ।
ਬੀਤੇ ਦਿਨ ਜਦੋਂ ਸਰਪੰਚ ਦੀ, ਮਹਿਲਾ ਸਰਪੰਚ ਇਸ ਦੇ ਵਿੱਚ ਜਿਹੜੇ ਇਨਵੋਲਵ ਸੀ, ਪਰਚਾ ਦਰਜ ਕੀਤਾ, ਕਿਸ ਤਰ੍ਹਾਂ ਦੇਖਦੇ ਹੋ ਸਰਪੰਚ ਇਸ ਤਰ੍ਹਾਂ ਦੇ ਜਿਹੜੇ ਹੈਗੇ ਕੰਮ ਵਿੱਚ ਇਨਵੋਲਵ ਹੋਏ ਤਾਂ ਜਿਹੜੇ ਬੇਖੌਫ ਨੇ ਵੇਚਦੇ ਨੇ, ਜਿਹੜੇ ਧੰਦਾ ਕਰਦੇ ਇਸ ਤਰ੍ਹਾਂ?
ਜੀ, ਇਹਦੇ ਵਿੱਚ ਮੈਂ ਇਹੀ ਗੱਲ ਕਹੂੰਗੀ ਕਿ ਆਪਾਂ ਨੂੰ ਜਿਹੜੇ ਪੇਰੈਂਟਸ ਹੈ ਬੱਚਿਆਂ ਦੇ, ਉਹਨਾਂ ਨੂੰ ਅਵੇਅਰ ਹੋਣਾ ਪਊਗਾ। ਤੇ ਜਿਵੇਂ ਇੱਥੇ ਸਰਪੰਚ ਦਾ ਨਾਮ ਵੀ ਸਾਹਮਣੇ ਆਇਆ ਸੀ ਵੀ ਉਹ ਜਿਹੜੇ ਬੇਲ ਵਗੈਰਾ ਪਿੱਛੇ ਕਰਾਉਂਦੀ ਆ, ਇੱਦਾਂ ਦੇ ਬੰਦਿਆਂ ਨੂੰ ਮੈਂ ਵਾਰਨਿੰਗ ਦੇਣਾ ਚਾਹੁੰਦੀ ਆ ਕਿ ਜੇ ਆਪਾਂ ਆਪਣੇ ਸਮਾਜ ਨੂੰ ਕਲੀਨ ਕਰਨਾ ਆ ਤੇ ਇੱਦਾਂ ਦੇ ਬੰਦਿਆਂ ਦਾ ਸਾਥ ਦੇਣਾ ਛੱਡ ਦੇਣਾ।
ਜਿਵੇਂ ਪੰਜਾਬ ਵਿੱਚ ਬੁਲਡੋਜ਼ਰ ਵਗੈਰਾ ਫੇਰੇ ਜਾ ਰਹੇ ਨਸ਼ਾ ਤਸਕਰਾਂ ਘਰ, ਜਿਹੜੇ ਇਹ ਨਸ਼ਾ ਤਸਕਰ ਨੇ ਕਾਫੀ ਵੱਡੇ ਵੱਡੇ ਕੋਠੇ ਨੇ ਹੈਗੇ ਵਿੱਚ ਨਾਮ ਹੈ, ਜਿਵੇਂ ਕੱਲ੍ਹ ਨੂੰ ਕਾਰਵਾਈ ਵੀ ਹੋ ਸਕਦੀ।
ਜੀ, ਇਹ ਇੱਕ ਵਧੀਆ ਮੈਸੇਜ ਜਾਊਗਾ ਸਾਰੀ ਦੁਨੀਆ ਦੇ ਵਿੱਚ। ਜਿਹੜੇ ਨਵੇਂ-ਨਵੇਂ ਨੌਜਵਾਨ ਜਿਹੜੇ ਇਸ ਕੰਮ ਦੇ ਵਿੱਚ ਉੱਠ ਰਹੇ ਆ, ਉਹਨਾਂ ਨੂੰ ਵੀ ਇੱਕ ਮੈਸੇਜ ਜਾਊਗਾ ਵੀ ਇਹ ਜੇ ਅੱਜ ਮਤਲਬ ਬੁਲਡੋਜ਼ਰ ਜਿਹੜਾ ਫਿਰ ਰਿਹਾ ਘਰਾਂ ਦੇ ਉੱਪਰ, ਇਹ ਕੱਲ ਨੂੰ ਉਹਨਾਂ ਦੇ ਘਰਾਂ ਦੇ ਉੱਪਰ ਵੀ ਫਿਰ ਸਕਦਾ ਆ। ਇਸ ਕਰਕੇ ਸਿੱਧੀ ਵਾਰਨਿੰਗ ਦੇ ਰਹੇ ਆ ਕਿ ਇਹ ਆਪਣਾ ਇਸ ਕੰਮ ਤੋਂ ਜਿਹੜਾ ਬਾਜ਼ ਆ ਜਾਣ।
ਜਿਹੜੇ ਕਰੀਬਨ ਇਹਨਾਂ ਦੇ ਕਿੰਨੇ ਕਿੰਨੇ ਮਾਮਲੇ ਦਰਜ ਨੇ?
ਕਿਹੜੀ ਆਇਡੈਂਟੀਫਾਈ?
ਜਿਹੜੇ ਆਇਡੈਂਟੀਫਾਈ ਹੈਗੇ ਆ, ਉਹਨਾਂ ਦੇ ਉੱਪਰ ਘੱਟੋ ਘੱਟ 7-7, 8-8 FIR ਜਿਹੜੀਆਂ ਦਰਜ ਹੈਗੀਆਂ।
ਕਿੰਨੇ ਮੁਲਾਜ਼ਮ ਇੱਥੇ ਅੱਜ ਜਿਹੜੇ ਚੱਲਦਾ ਹੈ?
ਅਸੀਂ 60-70 ਮੁਲਾਜ਼ਮ ਨਾਲ ਲੈ ਕੇ ਆਏ ਆ ਤੇ ਇਹ ਰੇਡ ਜਿਹੜੀ ਚੱਲ ਰਹੀ ਆ, ਇਹ ਅੱਜ ਨਹੀਂ, ਹੁਣ ਇਹ ਰੁਕਣ ਵਾਲਾ ਕੰਮ ਨਹੀਂ ਹੈਗਾ। ਇਹ ਸਿਲਸਿਲਾ ਜਿਹੜਾ ਚੱਲਦਾ ਹੀ ਰਹੂਗਾ, ਉਦੋਂ ਤੱਕ ਚੱਲਦਾ ਰਹੂਗਾ ਜਦੋਂ ਤੱਕ ਇਹ ਸਾਰੇ ਜਿਹੜੇ ਆ ਅਰੈਸਟ ਨਹੀਂ ਹੋ ਜਾਂਦੇ।
ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ?
ਮੇਰੇ ਵੱਲੋਂ ਤਾਂ ਜੀ ਇਹੀ ਆ ਕਿ ਜਾਂ ਤੇ ਆਪਣਾ ਕੰਮ ਇਹ ਛੱਡ ਦੇਣ, ਨਸ਼ੇ ਦਾ ਕੰਮ ਛੱਡ ਦੇਣ, ਕੋਈ ਚੰਗਾ ਕੰਮ ਕਰ ਲੈਣ, ਜਾਂ ਫਿਰ ਇਹਨਾਂ ਨੂੰ ਆਪਣੀ ਸਜ਼ਾ ਜਿਹੜੀ ਭੁਗਤਣੀ ਪਊਗੀ।
ਇੱਕ ਮਿੰਟ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਰਨਜੀਤ ਆ ਜੀ।
ਤੇ ਜੋ ਇੱਥੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਐਂ ਕਹਿੰਦੇ ਵੀ ਵਧੀਆ ਹੋ ਗਿਆ ਜੀ, ਵੀ ਸਾਡੇ ਬੱਚੇ ਨਾ ਜਿਹੜੇ ਬੇਗੁਨਾਹ ਮਰ ਰਹੇ ਨੇ, ਉਹਨਾਂ ਦੀ ਬਰਬਾਦੀ ਆ ਰਹੀ ਹੈ। ਛੋਟੇ ਛੋਟੇ ਬੱਚੇ ਨੇ, ਮਾਵਾਂ ਕਿੱਥੇ ਬੱਚੇ ਲੈ ਕੇ ਜਾਣ ਆਪਦੇ? ਜਿਹਦੇ ਅੱਜ ਤਿੰਨ ਤਿੰਨ ਚਾਰ ਚਾਰ ਬੱਚੇ ਨੇ, ਉਹ ਕਿੱਥੇ ਛੱਡ ਕੇ ਜਾਣ ਬੱਚੇ?